ਇਹ ਹੈ ਗੱਲ।
ਛਿਆਨਵੇਂ ਪਰਸੈਂਟ ਪਾਸ ਪਰਸੈਂਟੇਜ ਹੈ ਡਰਾਈਵਿੰਗ ਟੈਸਟ ਦੀ। ਸਾਡੀ ਗੱਡੀ ਜਿੱਥੇ ਮਰਜ਼ੀ ਜਾ ਕੇ ਫੇਲ ਹੋ ਜਾਵੇ, ਜਦੋਂ ਪਾਸਿੰਗ ਹੁੰਦੀ ਹੈ ਨਾ ਵਹੀਕਲ ਦੀ ਪਾਸਿੰਗ, ਸਾਡੀ ਗੱਡੀ ਉੱਥੇ ਵੀ ਫੇਲ ਨਹੀਂ ਹੁੰਦੀ। ਸਾਡੀਆਂ ਗੱਡੀਆਂ ਹੰਡਰਡ ਪਰਸੈਂਟ ਵਹੀਕਲ ਟੈਸਟਿੰਗ 'ਚ ਵੀ ਪਾਸ, ਸਾਡੇ ਡਰਾਈਵਰ ਵੀ ਪਾਸ, ਤੇ ਫਿਰ ਮਰਨਾ ਤੇ ਅਸੀਂ ਹੈ ਹੀ ਹੈ। ਤਾਂ ਹੀ ਅਸੀਂ ਹਿੰਦੁਸਤਾਨ 'ਚ ਪਹਿਲੇ ਨੰਬਰ ਦਾ ਸੂਬਾ ਵਾ ਜਿਹਦੇ ਸਾਡੀ ਫੈਟੈਲਿਟੀ ਰੇਟ ਜਿਹੜੀ ਹੈ ਅਠੱਤਰ ਪਰਸੈਂਟ ਆ। ਮਤਲਬ ਕਿ ਸੌ ਐਕਸੀਡੈਂਟ ਹੁੰਦੇ ਨੇ ਤੇ ਅਠੱਤਰ ਬੰਦੇ ਸਾਡੀ ਸੜਕਾਂ ਦੇ ਉੱਪਰ ਮਾਰੇ ਜਾਂਦੇ ਨੇ। ਬੜਾ ਭਿਆਨਕ ਆંકੜਾ ਹੈਗਾ। ਇਸ ਕਰਕੇ ਜੇ ਚੰਗਾ ਡਰਾਈਵਰ ਨਹੀਂ ਹੈ, ਚੰਗੀ ਗੱਡੀਆਂ ਨਹੀਂ ਹੈ, ਤੇ ਬੰਦੇ ਨੇ ਤੇ ਮਰਨਾ ਹੀ ਹੈ, ਉਹਨੇ ਮਾਰਨਾ ਹੀ ਹੈ। ਉਹਦੇ ਹੱਥ 'ਚ ਤੁਸੀਂ ਨਾ ਇੱਕ ਪਾਗਲ ਦੇ ਹੱਥ 'ਚ ਤੁਸੀਂ ਏ ਕੇ ਸੰਤਾਲੀ ਦੇ ਦਿੱਤੀ, ਉਹਦਾ ਲੋਕ ਦਿੱਤਾ ਖੋਲ, ਜਾ ਸੜਕਾਂ ਤੇ ਜਾ ਤੇ ਮਰਜ਼ੀ ਆ ਚਲਾਈ ਜਾ ਤੇ ਬੰਦੇ ਮਾਰੀ ਜਾ। ਇਸ ਕਰਕੇ ਸਾਨੂੰ ਉਹਨੂੰ ਨਕੇਲ ਪਾਉਣ ਦੀ ਜ਼ਰੂਰਤ ਹੈ। ਜਿਹੜਾ ਡਰਾਈਵਰ ਹੈ, ਜਿਹੜਾ ਪਾਗਲ ਹੈ, ਜਿਹਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਤੇ ਉਹਦੇ ਹੱਥ 'ਚ ਆ ਇੱਦਾਂ ਦਾ ਦੇਣਾ ਨਹੀਂ ਚਾਹੀਦਾ। ਦੇਖੋ, ਕੁਛ ਸਜ਼ਾ ਦੇ ਡਰ ਕਰਕੇ ਜੇ ਅਸੀਂ ਉਹਨੂੰ ਹਸਪਤਾਲ ਨਹੀਂ ਪਹੁੰਚਾਉਂਦੇ, ਸਜ਼ਾ ਤੇ ਤਾਂ ਹੀ ਹੋਣੀ ਜੇ ਹਸਪਤਾਲ ਨਹੀਂ ਪਹੁੰਚਾਉਂਦੇ ਅਸੀਂ। ਤੇ ਜੇ ਹਸਪਤਾਲ ਪਹੁੰਚਾਵਾਂਗੇ ਤੇ ਸਾਨੂੰ ਸਜ਼ਾ ਹੋਣੀ ਨਹੀਂ ਹੈ, ਸਾਨੂੰ ਉਸ ਵਕਤ ਹੀ ਜ਼ਮਾਨਤ ਵੀ ਮਿਲ ਜਾਣੀ ਹੈ। ਤੇ ਜੇ ਸਾਡਾ ਕਸੂਰ ਨਹੀਂ ਹੋਇਆ ਤੇ ਸਾਨੂੰ
ਕਾਨੂੰਨ 'ਚ ਇਸ ਤਰ੍ਹਾਂ ਦਾ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੈ ਕਿ ਜੇ ਬੰਦਾ ਉਹਦਾ ਟ੍ਰੀਟਮੈਂਟ ਵਾਸਤੇ ਹਸਪਤਾਲ ਲੈ ਕੇ ਜਾਏਗਾ, ਪੁਲਿਸ ਨੂੰ ਸੂਚਿਤ ਕਰੇਗਾ, ਫਿਰ ਉਹ ਧਾਰਾਵਾਂ ਸਹੀ ਘੱਟ ਲੱਗਦੀਆਂ ਨੇ?
ਬਿਲਕੁਲ ਹੈ ਜੀ, ਫਿਰ ਤਾਂ ਉਹਦੀ ਮੈਕਸਿਮਮ ਸਜ਼ਾ ਹੀ ਤਿੰਨ ਸਾਲ ਦੀ ਹੈ।
ਓਕੇ।
ਜੇ ਬੰਦਾ ਜਾ ਕੇ ਉੱਥੇ
ਭੱਜਣ ਵਾਲੇ ਨੂੰ ਕੇਵਲ ਸਜ਼ਾ
ਆ, ਸਿਰਫ ਭੱਜਣ ਵਾਲੇ ਨੂੰ ਹੈ, ਹਿੱਟ ਐਂਡ ਰਨ ਵਾਲੇ ਨੂੰ ਹੈ। ਇਸ
ਤੇ ਹੜਤਾਲ ਵਾਲੇ ਕਹਿੰਦੇ ਕਿ ਅਸੀਂ ਤਾਂ ਭਗੌੜੇ ਹੋਵਾਂਗੇ, ਅਸੀਂ ਹੜਤਾਲ ਕਰ ਰਹੇ ਹਾਂ, ਅਸੀਂ ਭਗੌੜੇ ਹੋਵਾਂਗੇ, ਸਾਨੂੰ ਨਾ ਰੋਕੋ।
ਦੇਖੋ ਫਿਰ ਆਹੋ ਹੀ ਨਾ, ਅਸੀਂ ਬੰਦੇ ਮਾਰਾਂਗੇ, ਆਹ ਨਹੀਂ ਵੀ ਭਗੌੜੇ ਹੋਵਾਂਗੇ, ਅਸੀਂ ਬੰਦੇ ਵੀ ਮਾਰਾਂਗੇ, ਅਸੀਂ ਭੱਜਾਂਗੇ ਵੀ। ਦੇਖੋ ਕਮਾਲ ਦੀ ਗੱਲ।
ਇੱਕ ਹੋਰ ਉਦਾਹਰਨਾਂ ਮਿਲਦੀਆਂ ਨੇ, ਪਿਛਲੇ ਹਜੇ ਪੰਦਰਾਂ ਦਿਨ ਦੀ ਗੱਲ ਹੈ, ਆਗਰੇ ਕੋਲੇ ਇੱਕ ਮੁਰਗੀਆਂ ਦਾ ਭਰਿਆ ਜਿਹੜਾ ਟਰੱਕ ਪਲਟ ਗਿਆ, ਲੋਕ ਮੁਰਗੀਆਂ ਚੱਕ ਕੇ ਤੁਰਦੇ ਬਣੇ, ਮਤਲਬ ਉਹ ਬੰਦੇ ਡਰਾਈਵਰ ਨੂੰ ਬਣੀ।
ਹੁਣ ਅਸੀਂ ਕਹਿ ਕਾਨੂੰਨ 'ਚ ਕਹਿ ਕੀ ਰਹੇ ਹਾਂ? ਕਾਨੂੰਨ 'ਚ ਤੇ ਆਹੋ ਹੀ ਸਰਕਾਰ ਕਹਿ ਰਹੀ ਹੈਗੀ ਹੈ ਕਿ ਤੁਸੀਂ ਜੇ ਤੁਹਾਡੇ ਕੋਲੋਂ ਖੁਦਾ ਨਾ ਖਾਸਤਾ ਕੋਈ ਕ੍ਰੈਸ਼ ਹੋ ਜਾਂਦਾ ਹੈ, ਕੋਈ ਹਾਦਸਾ ਹੋ ਜਾਂਦਾ ਹੈ, ਤੇ ਤੁਸੀਂ ਉਹ ਜ਼ਖਮੀ ਨੂੰ ਹੋਸਪਿਟਲ ਪਹੁੰਚਾ ਦਿਓ, ਉਹਦੀ ਇਨਫੋਰਮੇਸ਼ਨ ਦੇ ਦਿਓ, ਉਹਦੀ ਇਨਫੋ ਭੱਜੋ ਨਾ। ਤੁਸੀਂ ਜਾ ਕੇ ਕੀ ਕਰੋ, ਤੁਸੀਂ ਨਾਲ ਦੇ ਪੁਲਿਸ ਸਟੇਸ਼ਨ 'ਚ ਚਲੇ ਜਾਓ, ਉੱਥੇ ਜਾ ਕੇ ਦੱਸ ਦਿਓ, ਐਂਬੂਲੈਂਸ ਬੁਲਾ ਲਓ। ਜੇ ਤੁਹਾਨੂੰ ਕੋਈ ਡਰ ਹੈਗਾ ਕਿ ਤੁਹਾਨੂੰ ਮੋਬ ਲਿੰਚਿੰਗ ਦਾ ਡਰ ਹੈ ਕਿ ਕੋਈ ਮਾਰ ਦੇਗਾ ਆ ਕੇ, ਮੋਬ ਲਿੰਚਿੰਗ ਵਾਸਤੇ ਵੀ ਕਾਨੂੰਨ ਚੇਂਜ ਕੀਤਾ ਗਿਆ ਇਸੇ ਕਾਨੂੰਨ ਦੇ ਨਾਲ। ਉਹਦੇ 'ਚ ਵੀ ਕਿਹਾ ਗਿਆ ਕਿ ਜਿਹੜਾ ਮੋਬ ਲਿੰਚਿੰਗ ਕਰਦਾ ਉਹਨੂੰ ਮੌਤ ਦੀ ਸਜ਼ਾ ਹੋਏਗੀ। ਤੇ ਜਦੋਂ ਇੱਦਾਂ ਦੇ ਕਾਨੂੰਨ ਬਣਾ ਦਿੱਤੇ ਗਏ ਨੇ, ਤੁਸੀਂ ਕੀ ਅਸੀਂ ਕੀ ਚਾਹੁੰਦੇ ਆ ਕਿ ਕੋਈ ਬੰਦਾ ਮਾਰ ਕੇ ਭੱਜ ਜਾਵੇ ਤੇ ਉਹ ਜਿਹੜਾ ਕੀਮਤੀ ਮਨੁੱਖੀ ਜ਼ਿੰਦਗੀ ਹੈ ਉਹ ਸੜਕਾਂ ਤੇ ਦਮ ਤੋੜ ਦੇਵੇ। ਅੱਜ ਕੀ ਹੋ ਰਿਹਾ ਹਿੰਦੁਸਤਾਨ 'ਚ, ਤਕਰੀਬਨ ਪੱਚੀ ਤੋਂ ਤੀਹ ਪਰਸੈਂਟ ਕੇਸਿਸ ਜਿਹੜੇ ਡੈਥ ਦੇ ਨੇ ਉਹ ਹਿੱਟ ਐਂਡ ਰਨ ਵਾਲੇ ਨੇ। ਪੰਜਾਬ
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਗੱਲ ਕਰਾਂਗੇ ਜੋ ਅੱਜ ਤੁਸੀਂ ਵੇਖਿਆ ਹੋਣਾ ਕਿ ਟਰੱਕਾਂ ਵਾਲਿਆਂ ਦੀ ਹੜਤਾਲ ਕਾਰਨ ਪੈਟਰੋਲ ਪੰਪਾਂ ਤੇ ਮਾਰੋ ਮਾਰੀ ਹੋਈ ਪਈ ਹੈ ਤੇ ਨਾਲ ਜੋ ਜ਼ਰੂਰੀ ਵਸਤਾਂ ਨੇ ਉਹਨਾਂ ਦੀ ਵੀ ਤੋਟ ਆ ਸਕਦੀ ਹੈ ਆਉਣ ਵਾਲੇ ਦੋ ਤਿੰਨ ਦਿਨਾਂ ਦੌਰਾਨ, ਤੇ ਪਤਾ ਲੱਗਿਆ ਕਿ ਇਹ ਹੜਤਾਲ ਲੰਮੀ ਵੀ ਚੱਲ ਸਕਦੀ ਹੈ। ਮੇਰੇ ਨਾਲ ਨੇ ਡਾਕਟਰ ਕਮਲ ਸੋਈ, ਜੋ ਸੜਕੀ ਮਾਮਲਿਆਂ ਦੇ ਮਾਹਰ ਨੇ ਤੇ ਜੋ ਕੌਂਸਲ ਸੇਫਟੀ ਕੌਂਸਲ ਆ, ਰੋਡ ਸੇਫਟੀ ਕੌਂਸਲ ਕੇਂਦਰ ਸਰਕਾਰ ਦੀ, ਉਹਦੇ ਮੈਂਬਰ ਵੀ ਨੇ। ਗੱਲ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਹੜਤਾਲ ਚੱਲਦੀ ਆ, ਤੁਸੀਂ ਕਹਿ ਰਹੇ ਹੋ ਕਿ ਇਹ ਹੜਤਾਲ ਗਲਤ ਹੈ?
ਕੀ ਲੌਜਿਕ ਦੇ ਰਹੇ ਹੋ ਇਸ ਹੜਤਾਲ ਬਾਰੇ?
ਹਾਂ, ਦੇਖੋ, ਬਿਲਕੁਲ ਗਲਤ ਹੜਤਾਲ ਹੈਗੀ ਹੈ। ਹਿੰਦੁਸਤਾਨ 'ਚ ਹਰ ਵਰੇ ਤਕਰੀਬਨ ਇੱਕ ਲੱਖ ਸੱਤਰ ਹਜ਼ਾਰ ਬੰਦਾ ਸੜਕਾਂ ਦੇ ਉੱਪਰ ਦਮ ਤੋੜ ਦਿੰਦਾ, ਮਾਰਿਆ ਜਾਂਦਾ ਸੜਕੀ ਹਾਦਸਿਆਂ ਕਰਕੇ। ਤੇ ਉਹਨਾਂ ਚੋਂ ਜਿਹੜੇ ਪੰਤਾਲੀ ਤੋਂ ਪੰਜਾਹ ਪਰਸੈਂਟ ਸੜਕੀ ਹਾਦਸੇ ਨੇ, ਉਹ ਵੱਡੀਆਂ ਗੱਡੀਆਂ ਜਿਨ੍ਹਾਂ ਨੂੰ ਟਰੱਕ, ਟ੍ਰੇਲਰ, ਕਮਰਸ਼ੀਅਲ ਵਾਹਨਾਂ ਦੇ ਕਰਕੇ ਹੁੰਦੇ ਨੇ। ਤੇ ਅੱਜ ਜਿਹੜੀ ਸਟ੍ਰਾਈਕ ਆ ਕਮਰਸ਼ੀਅਲ ਵਾਹਨਾਂ ਦੀ ਹੋਈ ਹੈ। ਤੇ ਜਿਹੜਾ ਹੁਣ ਅਸੀਂ ਬੜੀ ਦੇਰ ਦਾ, ਮੈਂ ਜਦੋਂ ਸੜਕ ਸੁਰੱਖਿਆ ਪ੍ਰੀਸ਼ਦ ਭਾਰਤ ਸਰਕਾਰ ਨਾਲ ਜੁੜਿਆ ਹੋਇਆ ਤੇ ਬੜੀ ਦੇਰ ਤੋਂ ਡਿਮਾਂਡ ਸੀਗੀ ਕਿ ਆ ਜਿਹੜਾ ਜਿਹੜਾ ਕਾਨੂੰਨ ਹੈਗਾ, ਜਿਹੜਾ ਉੱਨੀ ਸੌ ਅਠਾਸੀ ਦਾ, ਇਸ ਤੋਂ ਪਹਿਲਾਂ ਦਾ ਕਾਨੂੰਨ ਹੈ, ਇਹਨੂੰ ਬਦਲਿਆ ਜਾਵੇ। ਆਹ ਕਾਨੂੰਨ 'ਚ ਸੀਗਾ ਕਿ ਤਿੰਨ ਸੌ ਚਾਰ ਏ ਲੱਗਦੀ ਸੀਗੀ ਤੇ ਉਹ ਮੈਕਸੀਮਮ ਸਜ਼ਾ ਉਹਦੀ ਤਿੰਨ ਸਾਲ ਹੁੰਦੀ ਸੀਗੀ ਤੇ ਕੁਝ ਜੁਰਮਾਨਾ ਹੁੰਦਾ ਸੀਗਾ। ਤੇ ਜਿਹੜਾ ਵੀ ਬੰਦਾ ਮਾਰ ਕੇ ਬੰਦੇ ਮਾਰ ਕੇ ਭੱਜ ਜਾਂਦੇ ਸੀਗੇ, ਉਹਨਾਂ ਤੇ ਕੋਈ ਉੱਪਰ ਐਕਸ਼ਨ ਨਹੀਂ ਹੁੰਦਾ। ਖੋਖਰ ਸਾਹਿਬ, ਤੁਸੀਂ ਦੇਖੋ ਕਿ ਅਸੀਂ ਸੜਕਾਂ ਦੇ ਕਾਨੂੰਨ 'ਚ ਚੇਂਜ ਕੀ ਕੀਤਾ, ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ। ਹੁਣ ਜਿਹੜਾ ਕਾਨੂੰਨ ਆ ਗਿਆ ਉਹ ਆ ਗਿਆ ਬੀ ਐਨ ਐਸ, ਭਾਰਤ ਨਿਆਂ ਸੰਹਿਤਾ। ਉਹਦੇ ਮੁਤਾਬਿਕ ਇੱਕ ਸੌ ਛੇ ਪਾਰਟ ਦੋ 'ਚ ਕਾਨੂੰਨ 'ਚ ਕੀਤਾ ਗਿਆ ਕਿ ਜਿਹੜਾ ਬੰਦਾ ਵੀ ਹਿੱਟ ਐਂਡ ਰਨ ਕਰਦਾ, ਉਹ ਜੇ ਮਾਰ ਕੇ ਭੱਜ ਜਾਂਦਾ ਹੈ ਤੇ ਉਹਨੂੰ ਦਸ ਸਾਲ ਦੀ ਸਜ਼ਾ ਹੈਗੀ ਹੈ ਤੇ ਸੱਤ ਲੱਖ ਰੁਪਈਆ ਜੁਰਮਾਨਾ ਹੈ। ਹੁਣ ਅਸੀਂ ਕਹਿ ਕਾਨੂੰਨ 'ਚ ਕਹਿ ਕੀ ਰਹੇ ਹਾਂ? ਕਾਨੂੰਨ 'ਚ ਤੇ ਆਹੋ ਸਰਕਾਰ ਕਹਿ ਰਹੀ ਹੈਗੀ ਹੈ ਕਿ ਤੁਸੀਂ ਜੇ ਤੁਹਾਡੇ ਕੋਲੋਂ ਖੁਦਾ ਨਾ ਖਾਸਤਾ ਕੋਈ ਕ੍ਰੈਸ਼ ਹੋ ਜਾਂਦਾ ਹੈ, ਕੋਈ ਹਾਦਸਾ ਹੋ ਜਾਂਦਾ ਹੈ, ਤੇ ਤੁਸੀਂ ਉਹ ਜ਼ਖਮੀ ਨੂੰ ਹੋਸਪਿਟਲ ਪਹੁੰਚਾ ਦਿਓ, ਉਹਦੀ ਇਨਫੋਰਮੇਸ਼ਨ ਦੇ ਦਿਓ, ਉਹਦੀ ਇਨਫੋ ਭੱਜੋ ਨਾ। ਤੁਸੀਂ ਜਾ ਕੇ ਕੀ ਕਰੋ, ਤੁਸੀਂ ਨਾਲ ਦੇ ਪੁਲਿਸ ਸਟੇਸ਼ਨ 'ਚ ਚਲੇ ਜਾਓ, ਉੱਥੇ ਜਾ ਕੇ ਦੱਸ ਦਿਓ, ਐਂਬੂਲੈਂਸ ਬੁਲਾ ਲਓ। ਜੇ ਤੁਹਾਨੂੰ ਕੋਈ ਡਰ ਹੈਗਾ ਕਿ ਤੁਹਾਨੂੰ ਮੋਬ ਲਿੰਚਿੰਗ ਦਾ ਡਰ ਹੈ ਕਿ ਕੋਈ ਮਾਰ ਦੇਗਾ ਆ ਕੇ, ਮੋਬ ਲਿੰਚਿੰਗ ਵਾਸਤੇ ਵੀ ਕਾਨੂੰਨ ਚੇਂਜ ਕੀਤਾ ਗਿਆ ਇਸੇ ਕਾਨੂੰਨ ਦੇ ਨਾਲ। ਉਹਦੇ 'ਚ ਵੀ ਕਿਹਾ ਗਿਆ ਕਿ ਜਿਹੜਾ ਮੋਬ ਲਿੰਚਿੰਗ ਕਰਦਾ ਉਹਨੂੰ ਮੌਤ ਦੀ ਸਜ਼ਾ ਹੋਏਗੀ। ਤੇ ਜਦੋਂ ਇੱਦਾਂ ਦੇ ਕਾਨੂੰਨ ਬਣਾ ਦਿੱਤੇ ਗਏ ਨੇ, ਤੁਸੀਂ ਕੀ ਅਸੀਂ ਕੀ ਚਾਹੁੰਦੇ ਆ ਕਿ ਕੋਈ ਬੰਦਾ ਮਾਰ ਕੇ ਭੱਜ ਜਾਵੇ ਤੇ ਉਹ ਜਿਹੜਾ ਕੀਮਤੀ ਮਨੁੱਖੀ ਜ਼ਿੰਦਗੀ ਹੈ ਉਹ ਸੜਕਾਂ ਤੇ ਦਮ ਤੋੜ ਦੇਵੇ। ਅੱਜ ਕੀ ਹੋ ਰਿਹਾ ਹਿੰਦੁਸਤਾਨ 'ਚ, ਤਕਰੀਬਨ ਪੱਚੀ ਤੋਂ ਤੀਹ ਪਰਸੈਂਟ ਕੇਸਿਸ ਜਿਹੜੇ ਡੈਥ ਦੇ ਨੇ ਉਹ ਹਿੱਟ ਐਂਡ ਰਨ ਵਾਲੇ ਨੇ। ਪੰਜਾਬ 'ਚ ਦੇਖੀਏ ਤੇ ਪੰਜਾਬ 'ਚ ਤਕਰੀਬਨ ਪੱਚੀ ਤੀਹ ਪਰਸੈਂਟ ਅੰਕੜਾ ਹੈਗਾ ਇਹਨਾਂ ਦਾ ਵੀ ਮਾਰ ਕੇ ਭੱਜ ਗਿਆ। ਤੁਸੀਂ ਦੇਖੋ ਕਿੰਨੀ ਮਾੜੀ ਗੱਲ ਹੈ ਵੀ ਅਸੀਂ ਬੰਦਾ ਹੀ ਬੰਦੇ ਨੂੰ ਮਾਰ ਰਿਹਾ। ਜੇ ਕੋਈ ਬੰਦਾ ਮਾਰ ਕੇ ਭੱਜਦਾ ਹੈ ਤੇ ਮੈਂ ਤੇ ਕਹਿੰਦਾ ਕਿ ਉਹਨੂੰ ਮਰਡਰ ਦੀ ਸਜ਼ਾ ਹੋਣੀ ਚਾਹੀਦੀ ਹੈ। ਆਹ ਜਿਹੜੀ ਸਜ਼ਾ ਵੀ ਦਸ ਸਾਲ ਦੀ ਹੈ ਉਹ ਵੀ ਘੱਟ ਹੈ। ਤੁਸੀਂ ਦੇਖੋ ਕਿ ਉਹ 'ਚ ਮਰਨ ਵਾਲਾ ਕੋਈ ਜਿਹੜੇ ਡਰਾਈਵਰ ਹੈ ਉਹਨਾਂ ਦਾ ਪਰਿਵਾਰ ਵੀ ਤੇ ਹੋ ਸਕਦਾ, ਉਹਨਾਂ ਦਾ ਕੋਈ ਰਿਸ਼ਤੇਦਾਰ ਸਗਾ ਸੰਬੰਧੀ ਵੀ ਤੇ ਹੋ ਸਕਦਾ, ਉਹਨਾਂ ਦਾ ਕੋਈ ਯਾਰ ਦੋਸਤ ਵੀ ਹੋ ਸਕਦਾ, ਉਹਨਾਂ ਦਾ ਕੋਈ ਹੁਣ ਸਾਡੇ ਦੇਸ਼ ਦਾ ਕੋਈ ਵੱਡੀਆ ਨਾਗਰਿਕ, ਕੋਈ ਜਿੱਦਾਂ ਰਾਸ਼ਟਰਪਤੀ ਇੱਕ ਜਿਹੜੇ ਸੜਕੀ ਹਾਦਸੇ 'ਚ ਮਾਰੇ ਗਏ, ਕਿੰਨੇ ਕੈਬਨਿਟ ਮਿਨਿਸਟਰ ਮਾਰੇ ਗਏ, ਜੱਜ, ਪੁਲਿਸ ਵਾਲੇ ਸਾਰੇ ਮਾਰੇ ਜਾਂਦੇ ਨੇ ਸੜਕੀ ਹਾਦਸਿਆਂ 'ਚ। ਤੇ ਜੇ ਉਹਦੇ ਵਾਸਤੇ ਇੱਕ ਡੈਟਰੈਂਟ ਕਾਨੂੰਨ ਆ ਜਾਵੇ ਤੇ ਮੈਨੂੰ ਲੱਗਦਾ ਖੋਖਰ ਸਾਹਿਬ ਉਹ ਠੀਕ ਸੀ, ਠੀਕ ਕਾਨੂੰਨ ਹੈਗਾ ਤੇ ਇਹਦਾ ਵਿਰੋਧ ਨਹੀਂ ਕਰਨਾ ਚਾਹੀਦਾ।
ਪਰ ਪਰ ਡਾਕਟਰ ਸਾਹਿਬ, ਜਿਹੜੇ ਡਰਾਈਵਰ ਨੇ, ਆਪਾਂ ਨੂੰ ਪਤਾ ਹੀ ਹੈ ਕਿ ਆਮ ਜਾਂ ਗਰੀਬ ਘਰਾਂ ਦੇ ਹੁੰਦੇ ਨੇ, ਉਹ ਕਹਿੰਦੇ ਸੱਤ ਲੱਖ ਰੁਪਈਆ ਸਾਨੂੰ ਸਾਡੇ ਕੋਲ ਹੁੰਦਾ ਨਹੀਂ ਭਰਨ ਵਾਸਤੇ, ਇਸ ਕਰਕੇ ਸਾਡੀ ਇਹ ਬੜੀ ਵੱਡੀ ਦਿੱਕਤ ਹੈ, ਕਿਉਂਕਿ ਜੇ ਜੁਰਮਾਨਾ ਨਹੀਂ ਭਰਨਗੇ ਫਿਰ ਸਜ਼ਾ ਉਹਨਾਂ ਨੂੰ ਹੋਰ ਹੋਏਗੀ।
ਖੋਖਰ ਸਾਹਿਬ, ਤੁਸੀਂ ਦੇਖੋ, ਇਹਦਾ ਮਤਲਬ ਹੈ ਕਿ ਇੱਕ ਬੰਦੇ ਨੂੰ ਮਾਰ ਕੇ ਤੁਸੀਂ ਪਹਿਲਾਂ ਤੇ ਆ ਸੋਚਦੇ ਹੋ ਕਿ ਮੈਂ ਬੰਦਾ ਮਾਰਾਂਗਾ, ਤੁਹਾਡੇ ਦਿਮਾਗ 'ਚ ਆ ਆ ਗਈ ਨਾ ਸੋਚ ਕਿ ਮੈਂ ਬੰਦਾ ਮਾਰਾਂਗਾ।
ਓਕੇ,
ਤੁਸੀਂ ਆਹ ਕਿਉਂ ਨਹੀਂ ਸੋਚ, ਜਾਂ ਮਰੂਗਾ ਤਾਂ ਮਾਰਾਂਗੇ, ਇੱਕ ਹੀ ਗੱਲ ਹੋ ਗਈ ਨਾ ਜੀ।
ਮਾਰਾਂਗਾ ਤਾਂ ਸਾਡੇ ਕੋਲ ਮਰੂਗਾ।
ਤੁਸੀਂ ਜੇ ਸਕਿਲਡ ਡਰਾਈਵਰ ਹੋ, ਜੇ ਤੁਹਾਨੂੰ ਗੱਡੀ ਚਲਾਉਣੀ ਆਉਂਦੀ ਹੈ, ਤੁਸੀਂ ਪੈਸੇ ਦੇ ਕੇ ਲਾਇਸੈਂਸ ਨਹੀਂ ਲਿਆ, ਤੁਸੀਂ ਚੰਗੇ ਤਰੀਕੇ ਨਾਲ ਲਾਇਸੈਂਸ ਲਿਆ, ਤੁਸੀਂ ਆਪਣੀ ਗੱਡੀ ਦੀ ਪਾਸਿੰਗ ਰੱਖ ਰਖਾਅ ਉਹਦਾ ਸਹੀ ਤਰੀਕੇ ਨਾਲ ਕੀਤਾ, ਪੈਸੇ ਦੇ ਕੇ ਪਾਸਿੰਗ ਨਹੀਂ ਕਰਾਈ, ਤੇ ਫਿਰ ਤੁਹਾਨੂੰ ਨਾ ਤੇ ਤੁਹਾਡੀ ਗੱਡੀ ਖਰਾਬ ਹੈ, ਨਾ ਤੁਹਾਨੂੰ ਗੱਡੀ ਚਲਾਉਣੀ ਵੀ ਆਉਂਦੀ ਹੈ। ਤੇ ਜੇ ਤੁਹਾਨੂੰ ਗੱਡੀ ਚਲਾਉਣੀ ਵੀ ਆਉਂਦੀ ਹੈ, ਤੁਹਾਡੀ ਗੱਡੀ ਵੀ ਠੀਕ ਹੈ, ਤੇ ਤੁਸੀਂ ਇਹ ਕਿਉਂ ਸੋਚਦੇ ਹੋ ਕਿ ਮੈਂ ਇੱਕ ਮਰਡਰਰ ਬਣ ਜਾਵਾਂਗਾ, ਮੈਂ ਇੱਕ ਖੂਨੀ ਬਣ ਜਾਵਾਂਗਾ, ਮੈਂ ਕਿਸੇ ਦਾ ਖੂਨ ਕਰ ਦਾਂਗਾ? ਜੇ ਖੂਨ ਹੀ ਹੈ ਨਾ ਜੀ, ਜੇ ਤੁਹਾਡੇ ਕੋਲੋਂ ਕੋਈ ਹੱਤਿਆ ਹੋ ਜਾਂਦੀ ਹੈ, ਸਾਡੇ ਤੇ ਗ੍ਰੰਥਾਂ 'ਚ ਸ਼ਾਸਤਰਾਂ 'ਚ ਆ ਵੀ ਲਿਖਿਆ ਗਿਆ ਹੈ ਕਿ ਅਸੀਂ ਇੱਕ ਕੀੜੀ ਨੂੰ ਵੀ ਨਹੀਂ ਮਾਰਦੇ, ਕੀੜੀ ਨੂੰ ਵੀ ਬਚਾ ਕੇ ਚੱਲਦੇ ਵੀ ਸਾਡੇ ਹੱਥੋਂ ਕੋਈ ਕੀੜੀ ਨਾ ਮਰ ਜਾਵੇ। ਇੱਥੇ ਤੇ ਤੁਸੀਂ ਜਿੰਦਾ ਜਾਗਦਾ ਇੱਕ ਬੰਦਾ ਮਾਰਦੇ ਪਏ ਜੇ, ਫਿਰ ਤੁਸੀਂ ਕਹਿੰਦੇ ਹੋ ਸਾਨੂੰ ਉਹਦੀ ਸਜ਼ਾ ਵੀ ਨਾ ਹੋਵੇ। ਦੇਖੋ, ਫਿਰ ਕਾਨੂੰਨ ਕਹਿ ਕੀ ਰਿਹਾ? ਕਾਨੂੰਨ 'ਚ ਆ ਵੀ ਕਹਿ ਰਿਹਾ ਹੈ ਕਿ ਖੁਦਾ ਨਾ ਖਾਸਤਾ ਤੁਹਾਡੇ ਕੋਲੋਂ ਐਕਸੀਡੈਂਟ ਹੋ ਜਾਂਦਾ, ਤੁਹਾਡਾ ਕਸੂਰ ਨਹੀਂ ਵੀ ਹੈਗਾ, ਤੇ ਤੁਹਾਡੇ ਕੋਲ ਤੁਹਾਨੂੰ ਸਰਕਾਰ ਕਹਿ ਕੀ ਰਹੀ ਹੈ ਕਿ ਤੁਸੀਂ ਉਹਦੀ ਸੂਚਨਾ ਜਿਹੜੀ ਹੈ ਉਹ ਨਾਲ ਦੇ ਹਸਪਤਾਲ 'ਚ ਦੇ ਦਿਓ, ਮਰੀਜ਼ ਨੂੰ ਨਾਲ ਦੇ ਮਰੀ ਉੱਥੇ ਹਸਪਤਾਲ ਪਹੁੰਚਾ ਦਿਓ, ਨਹੀਂ ਪਹੁੰਚਾ ਸਕਦੇ ਤੇ ਪੁਲਿਸ ਨੂੰ ਇਨਫੋਰਮ ਕਰ ਦਿਓ, ਤੁਸੀਂ ਭੱਜੋ ਨਾ। ਹੁਣ ਕਈ ਡਰਾਈਵਰ ਕੀ ਕਰਦੇ ਨੇ, ਸਿਆਣੇ ਹੁੰਦੇ ਨੇ, ਜੇ ਉਹਨਾਂ ਕੋਲ ਸੜਕੀ ਹਾਦਸਾ ਹੋ ਜਾਂਦਾ ਹੈ ਤੇ ਉਹ ਨੇੜੇ ਦੇ ਹਸਪਤਾਲ 'ਚ ਚਲੇ, ਨੇੜੇ ਦੇ ਪੁਲਿਸ ਸਟੇਸ਼ਨ 'ਚ ਚਲੇ ਜਾ ਕੇ ਸਰੈਂਡਰ ਕਰ ਦਿੰਦੇ ਨੇ ਕਿ ਸਾਡੇ ਕੋਲੋਂ ਸੜਕੀ ਹਾਦਸਾ ਹੋ ਗਿਆ ਤੇ ਇੱਥੇ ਇਸ ਜਗ੍ਹਾ ਤੇ ਹੋਇਆ ਤੇ ਤੁਸੀਂ ਇਹਨੂੰ ਜਿਹੜਾ ਹੈਗਾ ਮਰੀਜ਼ ਨੂੰ ਮੁੱਢਲੀ ਸਹਾਇਤਾ ਪਹੁੰਚਾਓ। ਜੇ ਤੁਹਾਨੂੰ ਮੋਬ ਦਾ ਡਰ ਹੈ, ਕੀ ਹੁੰਦਾ ਡਰਾਈਵਰਾਂ ਨੂੰ ਪਤਾ ਕਿ ਇਸ ਕਰਕੇ ਡਰਾਈਵਰ ਭੱਜਦੇ ਨੇ ਕਿ ਉਹਨਾਂ ਨੂੰ ਕਿਸੇ ਵੇਲੇ ਲੱਗਦਾ ਕਿ ਸਾਨੂੰ ਕੋਈ ਮੋਬ ਆ ਕੇ ਨੁਕਸਾਨ ਨਾ ਪਹੁੰਚਾ ਜਾਵੇ। ਹੁਣ ਤੁਸੀਂ ਮੋਬ ਦੇ ਨੁਕਸਾਨ ਪਹੁੰਚਾਉਣ ਕਰਕੇ ਇੱਕ ਬੰਦੇ ਨੂੰ ਖੂਨੋ ਖੂਨ ਕਰਕੇ ਸੜਕਾਂ ਦੇ ਉੱਪਰ ਮਰਨ ਲਈ ਛੱਡ ਦਿਓਗੇ ਖੋਖਰ ਸਾਹਿਬ, ਆਹ ਤਾਂ ਕੋਈ ਇਨਸਾਨੀਅਤ ਨਹੀਂ ਨਾ।
ਪਰ ਡਾਕਟਰ ਸਾਹਿਬ ਠੀਕ ਹੈ ਤੁਹਾਡੀ ਗੱਲ, ਪਰ ਇੱਕ ਲੋਕਾਂ ਦੀ ਮਾਨਸਿਕਤਾ ਐਵੇਂ ਦੀ ਬਣੀ ਹੋਈ ਹੈ। ਪਹਿਲਾਂ ਕੀ ਕਰਦੇ ਸੀ ਲੋਕ, ਗਵਾਹੀ ਨਹੀਂ ਦਿੰਦੇ ਸੀ ਜਾਂ ਪੁਲਿਸ ਨੂੰ ਸੂਚਨਾ ਨਹੀਂ ਸੀ ਦਿੰਦੇ ਕਿ ਮੇਰੇ ਤੇ ਪੁਲਿਸ ਕੇਸ ਹੀ ਨਾ ਪਾ ਜੇ। ਪਿਛਲਾ ਜੋ ਪੁਰਾਣਾ ਬੈਕਗ੍ਰਾਉਂਡ ਪੁਲਿਸ ਦੀ ਰਹੀ ਹੈ ਉਹ ਵੀ ਮਾੜੀ ਰਹੀ ਆ, ਤੇ ਲੋਕਾਂ ਦੀ ਵੀ ਮਾਨਸਿਕਤਾ ਐਵੇਂ ਦੀ ਹੈ ਕਿ ਲੋਕ ਬੰਦੇ ਨੂੰ ਕੁੱਟਣ ਲੱਗ ਜਾਂਦੇ ਆ। ਚਾਹੀਦਾ ਹੈ ਕਿ ਉਹ ਡਰਾਈਵਰ ਨੂੰ ਪੁੱਛਦੇ, ਚਲੋ ਪੁਲਿਸ ਬੁਲਾਉਂਦੇ, ਹਵਾਲੇ ਕਰਦੇ। ਲੋਕਾਂ ਦੀ ਨਾਲ ਦੀ ਨਾਲ ਮਾਨਸਿਕਤਾ ਬਦਲਣੀ ਚਾਹੀਦੀ ਹੈ, ਤੇ ਇਸ ਵਾਸਤੇ ਸਰਕਾਰ ਨੂੰ ਕੀ ਕਰਨਾ ਚਾਹੀਦਾ ਜਾਂ ਤੁਹਾਡੇ ਕੀ ਸੁਝਾਅ ਨੇ ਕਿ ਲੋਕਾਂ ਦੀ ਜਿਹੜੀ ਮਾਨਸਿਕਤਾ ਵੀ ਬਦਲੀ ਜਾਵੇ?
ਦੇਖੋ, ਅਸੀਂ ਜਿਸ ਪ੍ਰਦੇਸ਼ 'ਚ ਰਹਿੰਦੇ ਹਾਂ ਉਹਦੇ 'ਚ ਸਾਡੇ ਕੋਲ ਭਾਈ ਕਨ੍ਹਈਆ ਵਰਗੇ ਵੀ ਸੀਗੇ ਜਿਨ੍ਹਾਂ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਸੀਗਾ। ਆਹ ਫੌਜ 'ਚ ਲੜਾਈ ਹੁੰਦਿਆਂ ਸਾਡੀ ਮਾਨਸਿਕਤਾ ਤੇ ਜਿਹੜੀ ਪੰਜਾਬੀਆਂ ਦੀ ਹੈ ਜਾਂ ਹਿੰਦੁਸਤਾਨੀਆਂ ਦੀ ਹੈ, ਇੱਕ ਦੂਸਰੇ ਦੀ ਮਦਦ ਕਰਨ ਦੀ ਹੈ ਕਿ ਇੱਕ ਦੂਸਰੇ ਦੀ ਮਦਦ ਕਰੀਏ। ਹੁਣ ਗੁੱਡ ਸਮੈਰੀਟਨ ਲਾ ਤੁਹਾਨੂੰ ਪਤਾ ਹੋਣਾ ਹੈ, ਉਹ ਆਇਆ ਸੀਗਾ, ਉਹ ਵੀ ਬੜੀਆਂ ਮਿਹਨਤਾਂ ਕੀਤੀਆਂ ਜਾ ਕੇ ਸੁਪਰੀਮ ਕੋਰਟ 'ਚ ਅਰਜ਼ੀਆਂ ਪਾਈਆਂ, ਫਿਰ ਗੁੱਡ ਸਮਾਰਟੀਅਨ ਲਾਅ ਬਣਾਇਆ ਵੀ ਕੋਈ ਕਿਸੇ ਜ਼ਖਮੀ ਦੀ ਮਦਦ ਕਰਦਾ ਹੈਗਾ, ਉਹਦੇ ਕੋਲੋਂ ਨਾ ਤੇ ਕੋਈ ਹਸਪਤਾਲ ਵਾਲਾ ਪੁੱਛਗਿੱਛ ਕਰੇਗਾ ਤੇ ਨਾ ਕੋਈ ਪੁਲਿਸ ਵਾਲਾ ਪੁੱਛਗਿੱਛ ਕਰੇਗਾ। ਆਹ ਕਾਨੂੰਨ ਲਾਗੂ ਹੈ, ਇਹਨੂੰ ਕਹਿੰਦੇ ਆ ਗੁੱਡ ਸਮਾਰਟੀਅਨ ਲਾਅ। ਜੇ ਉਸ ਤੋਂ ਵੀ ਬਾਅਦ ਵੀ ਅਸੀਂ ਇਹ ਗੁੱਡ ਸਮਾਰਟੀਅਨ ਲਾਅ ਨਾ ਵੀ ਹੋਵੇ ਖੋਖਰ ਸਾਹਿਬ, ਤੇ ਸਾਡੇ ਸਾਹਮਣੇ ਇੱਕ ਬੰਦਾ ਮਰਦਾ ਪਿਆ, ਅਸੀਂ ਉਹਨੂੰ ਮਰਦਾ ਕਿੱਦਾਂ ਛੱਡ ਕੇ ਚਲੇ ਜਾਂਗੇ? ਸਾਡੀ ਜਿਹੜੀ ਆਤਮਾ ਗਵਾਹੀ ਕਿੱਦਾਂ ਦਊਗੀ? ਕਿੱਦਾਂ ਸਾਨੂੰ ਬਾਬੇ ਸਾਡੇ ਗੁਰੂਆਂ ਦੇ ਉਪਦੇਸ਼ਾਂ ਤੋਂ ਅਸੀਂ ਭੱਜਾਂਗੇ? ਅਸੀਂ ਤੇ ਦੁਸ਼ਮਣ ਨੂੰ ਵੀ ਪਾਣੀ ਪਿਲਾਉਣ ਵਾਲੇ ਲੋਕ ਆ, ਤੇ ਜੇ ਸੜਕਾਂ ਤੇ ਸਾਡੇ ਕੋਲੋਂ ਸਾਡੀ ਗੱਡੀ ਦੇ ਨਾਲ ਵੱਜ ਕੇ ਕੋਈ ਜ਼ਖਮੀ ਹੋ ਜਾਂਦਾ ਹੈ, ਤੇ ਸਾਡਾ ਇਖਲਾਕੀ ਫਰਜ਼ ਬਣਦਾ, ਸਾਡੀ ਮੋਰਲ ਡਿਊਟੀ ਬਣਦੀ ਹੈ ਕਿ ਉਹਦੀ ਮਦਦ ਕਰੀਏ। ਜੇ ਉਹਦੀ ਮਦਦ ਕਰਨ ਵਾਸਤੇ ਸਾਡੇ ਦੋ ਚਾਰ ਪੰਜ ਘੰਟੇ ਵੇਸਟ ਵੀ ਹੋ ਜਾਂਦੇ ਨੇ, ਸਾਨੂੰ ਆਪਣੇ ਕੋਲੋਂ ਖੂਨ ਵੀ ਦੇਣਾ ਪੈਂਦਾ ਹੈ ਖੋਖਰ ਸਾਹਿਬ, ਤੇ ਸਾਨੂੰ ਉਹਦੀ ਜ਼ਿੰਦਗੀ ਜਿਹੜੀ ਹੈ ਬਚਾਉਣੀ ਚਾਹੀਦੀ ਹੈ। ਵਾਹਿਗੁਰੂ ਸਾਰਿਆਂ ਦੇ ਮਨਾਂ ਦੇ ਵਿੱਚ ਦੇਖੋ, ਪੰਤਾਲੀ ਤੋਂ ਪੰਜਾਹ ਪਰਸੈਂਟ ਸੜਕੀ ਹਾਦਸੇ ਜਿਹੜੇ ਨੇ ਨਾ, ਆਹ ਵੱਡੀਆਂ ਗੱਡੀਆਂ ਨਾਲ ਹੁੰਦੇ ਜੇ, ਉਹਨਾਂ ਨਾਲ ਹੀ ਮੌਤਾਂ ਹੁੰਦੀਆਂ ਨੇ। ਜੇ ਸਾਡੇ ਇਦਾਂ ਦੇ ਸੜਕਾਂ ਦੇ ਟਰੱਕਾਂ ਵਾਲੇ ਡਰਾਈਵਰ ਜਿਹੜੇ ਹੈ ਉਹ ਆਪਣੇ ਆਪ ਨੂੰ ਸੈਂਸਿਟਾਈਜ਼ ਕਰ ਲੈਣ। ਅੱਜ ਟਰੱਕ ਮਾਲਕ ਮਾਲਕਾਂ ਦੀਆਂ ਯੂਨੀਅਨਾਂ ਹੜਤਾਲ ਕਰ ਰਹੀਆਂ ਨੇ, ਕਿਉਂ? ਕਿ ਅਸੀਂ ਬੰਦਾ ਮਾਰਨ ਬੰਦੇ ਨੂੰ ਬਚਾਉਣ ਲਈ ਕਹਿ ਰਹੇ ਹਾਂ। ਅੱਜ ਜਿਹੜੀ ਹੜਤਾਲ ਕਿਸ ਵਾਸਤੇ ਹੈ? ਕਿ ਬੰਦਾ ਨਾ ਮਾਰੋ ਜੀ, ਬੰਦੇ ਨੂੰ ਬਚਾ ਲਓ। ਜੇ ਤੁਸੀਂ ਬੰਦਾ ਨਹੀਂ ਬਚਾ ਸਕਦੇ ਤੇ ਫਿਰ ਮਤਲਬ ਕਿ ਮੈਨੂੰ ਲੱਗਦਾ ਕਿ ਤੁਹਾਡੇ ਅੰਦਰ ਆਤਮਾ ਮਰ ਚੁੱਕੀ ਹੈ ਤੇ ਤੁਹਾਨੂੰ ਕਿਸੇ ਜਾਨਵਰ ਦੇ ਰੂਪ 'ਚ ਪੈਦਾ ਹੋਣਾ ਚਾਹੀਦਾ ਸੀਗਾ, ਨਾ ਕਿ ਇੱਕ ਇਨਸਾਨ ਦੇ ਰੂਪ 'ਚ। ਆਓ ਰਲ ਮਿਲ ਕੇ ਖੋਖਰ ਸਾਹਿਬ ਆਹ ਕਾਨੂੰਨ ਦਾ ਸਵਾਗਤ ਕਰੀਏ।
ਬਿਲਕੁਲ।
ਆਹ ਕਾਨੂੰਨ ਉਹਨਾਂ ਵਾਸਤੇ ਹੈ ਜਿਹੜੇ ਨਸ਼ਾ ਕਰਕੇ ਗੱਡੀ ਚਲਾਉਂਦੇ ਨੇ, ਆਹ ਕਾਨੂੰਨ ਉਹਨਾਂ ਵਾਸਤੇ ਹੈ ਜਿਹੜੇ ਸ਼ਰਾਬੀ ਹੋ ਕੇ ਗੱਡੀ ਚਲਾਉਂਦੇ ਨੇ, ਜਿਨ੍ਹਾਂ ਨੂੰ ਆਪਣੀ ਹੋਸ਼ ਹੈ ਜਾਂ ਸੁੱਧ ਬੁੱਧ ਨਹੀਂ ਹੁੰਦੀ। ਇੱਕ ਆਦਮੀ ਜਿਹੜਾ ਬਿਨਾਂ ਨਸ਼ੇ ਤੋਂ ਗੱਡੀ ਚਲਾ ਰਿਹਾ ਹੈ, ਜਿਹਦੀ ਉਹਦੇ ਨਾਲ ਆਤਮਾ ਜਿੰਦਾ ਹੈਗੀ ਹੈ, ਉਹ ਆਦਮੀ ਬਿਨਾਂ ਇਨਫੋਰਮ ਕੀਤਿਆਂ ਜਾਂ ਬਿਨਾਂ ਮਦਦ ਕੀਤਿਆਂ ਉਹ ਇੱਕ ਕਦਮ ਵੀ ਅੱਗੇ ਨਹੀਂ ਪੁੱਟ ਸਕਦਾ। ਤੇ ਮੈਨੂੰ ਲੱਗਦਾ ਕਿ ਜਿੰਨੇ ਪੰਜਾਬ ਦੇ ਬਹਾਦਰ ਡਰਾਈਵਰ ਨੇ ਜਾਂ ਜਿੰਨੇ ਹਿੰਦੁਸਤਾਨ ਦੇ ਬਹਾਦਰ ਡਰਾਈਵਰ ਨੇ, ਉਹਨਾਂ 'ਚ ਅਜੇ ਵੀ ਆਤਮਾ ਜਿੰਦਾ ਹੈ। ਜੇ ਆਤਮਾ ਜਿੰਦਾ ਹੈਗੀ ਹੈ ਤੇ ਆਤਮਾ ਨੂੰ ਜਿੰਦਾ ਰੱਖੋ, ਤੇ ਜਿਹੜਾ ਜ਼ਖਮੀ ਵਿਅਕਤੀ ਚਾਹੇ ਤੁਹਾਡੀ ਗੱਡੀ ਨਾਲ ਹੋਵੇ ਚਾਹੇ ਕਿਸੇ ਹੋਰ ਦੀ ਗੱਡੀ ਨਾਲ ਹੋਵੇ, ਉਹਨੂੰ ਮੁੱਢਲੀ ਸਹਾਇਤਾ ਵੀ ਪਹੁੰਚਾਓ ਤੇ ਉਹਨੂੰ ਹਸਪਤਾਲ ਵੀ ਪਹੁੰਚਾਓ। ਦੇਖੋ, ਕੁਝ ਸਜ਼ਾ ਦੇ ਡਰ ਕਰਕੇ ਜੇ ਅਸੀਂ ਉਹਨੂੰ ਹਸਪਤਾਲ ਨਹੀਂ ਪਹੁੰਚਾਉਂਦੇ, ਸਜ਼ਾ ਤੇ ਤਾਂ ਹੀ ਹੋਣੀ ਜੇ ਹਸਪਤਾਲ ਨਹੀਂ ਪਹੁੰਚਾਉਂਦੇ ਅਸੀਂ। ਤੇ ਜੇ ਹਸਪਤਾਲ ਪਹੁੰਚਾਵਾਂਗੇ ਤੇ ਸਾਨੂੰ ਸਜ਼ਾ ਹੋਣੀ ਨਹੀਂ ਹੈ, ਸਾਨੂੰ ਉਸ ਵਕਤ ਹੀ ਜ਼ਮਾਨਤ ਵੀ ਮਿਲ ਜਾਣੀ ਹੈ। ਤੇ ਜੇ ਸਾਡਾ ਕਸੂਰ ਨਹੀਂ ਹੋਇਆ ਤੇ ਸਾਨੂੰ
ਕਾਨੂੰਨ 'ਚ ਇਸ ਤਰ੍ਹਾਂ ਦਾ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੈ ਕਿ ਜੇ ਬੰਦਾ ਉਹਦਾ ਟ੍ਰੀਟਮੈਂਟ ਵਾਸਤੇ ਹਸਪਤਾਲ ਲੈ ਕੇ ਜਾਏਗਾ, ਪੁਲਿਸ ਨੂੰ ਸੂਚਿਤ ਕਰੇਗਾ, ਫਿਰ ਉਹ ਧਾਰਾਵਾਂ ਸਹੀ ਘੱਟ ਲੱਗਦੀਆਂ ਨੇ?
ਬਿਲਕੁਲ ਹੈ ਜੀ, ਫਿਰ ਤਾਂ ਉਹਦੀ ਮੈਕਸਿਮਮ ਸਜ਼ਾ ਹੀ ਤਿੰਨ ਸਾਲ ਦੀ ਹੈ।
ਓਕੇ।
ਜੇ ਬੰਦਾ ਜਾ ਕੇ ਉੱਥੇ ਉਹਨੂੰ ਪਹੁੰਚਾ, ਆ ਸਿਰਫ ਭੱਜਣ ਵਾਲੇ ਨੂੰ ਹੈ, ਹਿੱਟ ਐਂਡ ਰਨ ਵਾਲੇ ਨੂੰ ਹੈ।
ਭੱਜਣ ਵਾਲੇ ਨੂੰ ਕੇਵਲ ਸਜ਼ਾ,
ਇਸ ਕਰਕੇ ਗਲਤ ਪ੍ਰਚਾਰ ਹੋ ਰਿਹਾ।
ਤੇ ਹੜਤਾਲ ਵਾਲੇ ਕਹਿੰਦੇ ਕਿ ਅਸੀਂ ਤਾਂ ਭਗੌੜੇ ਹੋਵਾਂਗੇ, ਅਸੀਂ ਹੜਤਾਲ ਕਰ ਰਹੇ ਹਾਂ, ਅਸੀਂ ਭਗੌੜੇ ਹੋਵਾਂਗੇ, ਸਾਨੂੰ ਨਾ ਰੋਕੋ।
ਦੇਖੋ ਫਿਰ ਆਹੋ ਹੀ ਨਾ, ਅਸੀਂ ਬੰਦੇ ਮਾਰਾਂਗੇ, ਆਹ ਨਹੀਂ ਵੀ ਭਗੌੜੇ ਹੋਵਾਂਗੇ, ਅਸੀਂ ਬੰਦੇ ਵੀ ਮਾਰਾਂਗੇ, ਅਸੀਂ ਭੱਜਾਂਗੇ ਵੀ। ਦੇਖੋ ਕਮਾਲ ਦੀ ਗੱਲ ਕਰ।
ਪਰ ਡਾਕਟਰ ਸਾਹਿਬ, ਇੱਕ ਹੋਰ ਉਦਾਹਰਨਾਂ ਮਿਲਦੀਆਂ ਨੇ, ਪਿਛਲੇ ਹਜੇ ਪੰਦਰਾਂ ਦਿਨ ਦੀ ਗੱਲ ਹੈ, ਆਗਰੇ ਕੋਲੇ ਇੱਕ ਮੁਰਗੀਆਂ ਦਾ ਭਰਿਆ ਜਿਹੜਾ ਟਰੱਕ ਪਲਟ ਗਿਆ, ਲੋਕ ਮੁਰਗੀਆਂ ਚੱਕ ਕੇ ਤੁਰਦੇ ਬਣੇ, ਮਤਲਬ ਉਹ ਬੰਦੇ ਡਰਾਈਵਰ ਨੂੰ ਵੀ ਨਹੀਂ ਸੰਭਾਲਿਆ।
ਦੇਖੋ ਜੀ,
ਮਤਲਬ ਦੂਸਰੇ ਪਾਸੇ ਵੀ ਲੋਕਾਂ ਦੀ ਮਾਨਸਿਕਤਾ 'ਚ ਖੋਟ ਕਈ ਵਾਰ ਦੇਖਿਆ ਹੋਣਾ ਪੈਟਰੋਲ ਡੀਜ਼ਲ ਦੀ ਗੱਡੀ ਜੇ ਪਲਟ ਜਾਂਦੀ ਹੈ, ਲੋਕ ਬਾਲਟੀਆਂ ਭਰ ਕੇ ਤੇਲ ਚੋਰੀ ਕਰਕੇ ਲੈ ਜਾਂਦੇ ਆ।
ਮੈਂ ਤੁਹਾਨੂੰ ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ, ਦੇਖੋ, ਅਸੀਂ
ਇਹ ਤਾਂ ਵੱਡੀਆਂ ਵੱਡੀਆਂ ਸਮੱਸਿਆਵਾਂ ਨੇ।
ਅਸੀਂ ਉਸ ਦੇਸ਼ ਦੇ ਨਿਵਾਸੀ ਹਾਂ ਜਿਸ ਦੇਸ਼ 'ਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਬੰਸਦਾਨੀ ਨੇ ਸੱਤ ਪਰਿਵਾਰ ਦੇ ਜੀਅ ਵਾਰੇ। ਕਿਸ ਵਾਸਤੇ? ਤਿਲਕ ਤੇ ਜਨੇਊ ਨੂੰ ਬਚਾਉਣ ਵਾਸਤੇ, ਧਰਮ ਨੂੰ ਬਚਾਉਣ ਵਾਸਤੇ। ਤੇ ਜੇ ਅਸੀਂ ਉਸ ਦੇਸ਼ ਦੇ ਵਾਸੀ ਹੋ ਕੇ ਵੀ ਸਾਡੇ 'ਚ ਆਤਮਾ ਨਹੀਂ ਹੈਗੀ, ਤੇ ਫਿਰ ਤੇ ਅਸੀਂ ਸਾਨੂੰ ਜਿੰਦਾ ਰਹਿਣ ਦਾ ਹੀ ਹੱਕ ਹੈ ਨੀਗਾ ਖੋਖਰ ਸਾਹਿਬ, ਮੈਨੂੰ ਨਹੀਂ ਲੱਗਦਾ।
ਆ ਤੁਸੀਂ ਦੇਖਿਆ ਹੁਣ ਘਟਨਾਵਾਂ ਆਪਣੇ ਤੁਹਾਡੇ ਨੇੜੇ ਤੇੜੇ ਵਾਪਰਦੀਆਂ ਨੇ ਐਵੇਂ ਦੀਆਂ। ਲੋਕ ਇੱਕ ਵਾਰੀ ਦੀ ਗੱਲ ਆ ਕਿ ਗੱਡੀ ਪਲਟ ਗਈ, ਲੋ ਇੱਕ ਬੰਦਾ ਉਹਦਾ ਸਟੀਰੀਓ ਕੱਢਣ ਲੱਗਿਆ ਪਿਆ, ਡਰਾਈਵਰ ਨੂੰ ਉਹ ਸੰਭਾਲ ਨਹੀਂ ਸੀ ਰਿਹਾ।
ਮੈਂ ਤੁਹਾਨੂੰ ਉਹੀ ਕਹਿ ਰਿਹਾ, ਆਹ ਸਾਡੀ ਆਹ ਉਸ ਕਿਸਮ ਦੇ ਬੰਦੇ ਕਰਦੇ ਨੇ ਜਿਹੜੇ ਕ੍ਰਿਮੀਨਲ ਮਾਈਂਡਡ ਨੇ।
ਐਵੇਂ ਦੀਆਂ ਦਿੱਕਤਾਂ।
ਹੁਣ ਜਿਹੜਾ ਕ੍ਰਿਮੀਨਲ ਹੈ, ਜਿਹੜਾ ਨਸ਼ਾ ਕਰਦਾ, ਨਸ਼ਾ ਕਰਕੇ ਗੱਡੀ ਚਲਾਉਂਦਾ, ਨਸ਼ਾ ਕਰਕੇ ਉਹਨੂੰ ਆਹ ਨਹੀਂ ਪਤਾ ਰਹਿੰਦਾ ਕਿ ਆਹ ਮੇਰਾ ਹੀ ਕੋਈ ਦੇਸ਼ ਦਾ ਨਿਵਾਸੀ ਹੈ ਜਾਂ ਮੇਰਾ ਹੀ ਸਗਾ ਸੰਬੰਧੀ ਹੈ ਜਿਹਨੂੰ ਮੈਂ ਮਰਨ ਲੱਗਿਆ ਛੱਡ ਕੇ ਜਾ ਰਿਹਾ, ਫਿਰ ਉਹਦੇ ਵਾਸਤੇ ਤੇ ਸਜ਼ਾ ਖੋਖਰ ਸਾਹਿਬ ਦਸ ਸਾਲ ਦੀ ਤਾਂ ਬਣਦੀ ਹੋਈ ਹੈ।
ਹੂੰ
ਫਿਰ ਤਾਂ ਸਜ਼ਾ ਘੱਟ ਲੱਗੀ ਸਰਕਾਰ ਨੇ, ਫਿਰ ਤੇ ਉਹਨੂੰ ਫਾਂਸੀ ਲੱਗਣੀ ਚਾਹੀਦੀ ਹੈ ਵੀ ਜਿਹੜੇ ਬੰਦੇ ਨੂੰ ਕਿਸੇ ਦੀ ਮੌਤ ਦਾ ਦਰਦ ਨਹੀਂ ਹੈ, ਉਹਨੂੰ ਜੀਣ ਦਾ ਵੀ ਹੱਕ ਨਹੀਂ ਹੈ। ਜੇ ਤੁਹਾਨੂੰ ਕਿਸੇ ਦੀ ਮੌਤ ਦਾ ਦਰਦ ਨਹੀਂ ਹੈ, ਤੁਹਾਡੇ ਸਾਹਮਣੇ ਬੰਦਾ ਤੁਸੀਂ ਮਾਰ ਕੇ ਸੜਕ ਤੇ ਸੁੱਟ ਜਾਂਦੇ ਜੇ, ਗੱਡੀ ਖੜੀ ਵੀ ਨਹੀਂ ਕਰਦੇ। ਤੁਸੀਂ ਤਾਂ ਇੱਦਾਂ ਦੇ ਕੇਸ ਵੀ ਦੇਖੇ, ਮੈਂ ਲੁਧਿਆਣੇ 'ਚ ਸੜਕ ਦੇ ਉੱਪਰ ਬੰਦਾ ਮਰ ਗਿਆ, ਡਿੱਗ ਪਿਆ, ਉਹਦੇ ਉੱਪਰੋਂ ਗੱਡੀਆਂ ਨਿਕਲੀ ਜਾ ਰਹੀਆਂ, ਨਿਕਲੀ ਜਾ ਰਹੀਆਂ, ਨਿਕਲੀ ਜਾ ਰਹੀਆਂ, ਉਹਦੇ ਚਿੱਥੜੇ ਹੋ ਗਏ। ਫਿਰ ਇੱਦਾਂ ਦੇ ਬੰਦਿਆਂ ਨੂੰ ਕੀ ਕਰਨਾ ਚਾਹੀਦਾ ਜਾਖੜ ਸਾਹਿਬ, ਕੱਕੜ ਸਾਹਿਬ? ਇਸ ਦਾ ਮਤਲਬ ਹੈ ਕਿ ਸਾਨੂੰ ਕਿਤੇ ਨਾ ਕਿਤੇ ਇਨਸਾਨੀਅਤ ਸਾਡੇ 'ਚ ਜਿੰਦਾ ਰਹਿਣੀ ਚਾਹੀਦੀ ਹੈ। ਜੇ ਇਨਸਾਨੀਅਤ ਜਿੰਦਾ ਰਹੇਗੀ ਤਾਂ ਭਾਰਤ, ਹਿੰਦੁਸਤਾਨ, ਇੰਡੀਆ ਜਿੰਦਾ ਰਹੇਗਾ। ਜੇ ਇਨਸਾਨੀਅਤ ਹੀ ਮਰ ਗਈ, ਫਿਰ ਅਸੀਂ ਅਸੀਂ ਵੀ ਇਸ ਦੇਸ਼ ਦੇ ਪ੍ਰਾਣੀ ਜਿਹੜੇ ਆ ਜਿੰਦਾ ਨਹੀਂ ਰਹਾਂਗੇ। ਫਿਰ ਤੇ ਅਸੀਂ ਜਾਨਵਰ ਰਾਖਸ਼ ਤੋਂ ਸਾਡੀ ਰਾਖਸ਼ ਬਣ ਗਏ ਨਾ, ਫਿਰ ਜਾਨਵਰ ਹੀ ਬਣ ਗਏ, ਫਿਰ ਬੰਦੇ ਦੇ ਜੂਨ 'ਚ ਫਾਇਦਾ ਹੀ ਕੋਈ ਨਹੀਂ ਜਨਮ ਲੈਣ ਦਾ।
ਡਾਕਟਰ ਸਾਹਿਬ, ਜਿਹੜੇ ਡਰਾਈਵਰ ਭੱਜਦੇ ਆ ਨਾ ਹਾਦਸਾ ਕਰਕੇ, ਇਹ ਪੁਲਿਸ ਦੇ ਵੀ ਫਿੱਟ ਪੈਂਦਾ। ਉਹ ਡਰਾਈਵਰ ਫਿਰ ਕੀ ਕਰਦੇ ਆ, ਕੋਈ ਵਿਚੋਲੀਏ ਲੱਭਦੇ ਆ, ਪੈਸੇ ਦਾ ਲੈਣ ਦੇਣ ਕਰਕੇ ਪੇਸ਼ ਹੁੰਦੇ ਆ। ਇਹਦਾ ਮਤਲਬ ਫਿਰ ਪੁਲਿਸ ਨੂੰ ਵੀ ਲੋਕਾਂ ਨੂੰ ਸਮਝਾਉਣਾ ਚਾਹੀਦਾ ਕਿ ਨਹੀਂ, ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ, ਸਾਡੇ ਕੋਲ ਸਿੱਧੇ ਆਓ।
ਦੇਖੋ, ਜਦੋਂ ਹੁਣ ਜੇ ਅੱਜ ਕੋਈ ਪੋਲੀਟੀਕਲ ਪਾਰਟੀ ਜਾਂ ਕੋਈ ਟਰੱਕ ਯੂਨੀਅਨ ਵਾਲੇ ਡਰਾਈਵਰਾਂ ਨੂੰ ਉਕਸਾ ਕੇ ਹੜਤਾਲ ਕਰ ਰਹੇ ਨੇ, ਤੇ ਉਹ ਡਰਾਈਵਰਾਂ ਨੂੰ ਆਹ ਹੀ ਸਮਝਾ ਦੇਣ ਕਿ ਭਾਈ ਤੁਸੀਂ ਆ ਦੇਖੋ, ਮਾਨਵ ਮਾਨਵ ਜ਼ਿੰਦਗੀ ਜਿਹੜੀ ਆ, ਮਾਨਵ ਜਨਮ ਕਹਿੰਦੇ ਆ ਕਿ ਤਿਰਾਸੀ ਲੱਖ ਜੂਨਾਂ ਤੋਂ ਬਾਅਦ ਮਿਲਦਾ, ਤੁਹਾਨੂੰ ਵੀ ਮਿਲਿਆ ਤੇ ਜਿਹਨੂੰ ਤੁਸੀਂ ਮਾਰਨ ਦੇ ਜੇ ਉਹਨੂੰ ਵੀ ਮਿਲਿਆ। ਇਸ ਕਰਕੇ ਆਪਣੇ ਆਪ ਨੂੰ ਥੋੜ੍ਹੀ ਸੈਂਸਿਟਿਵਿਟੀ ਲੈ ਕੇ ਆ ਜਾਓ, ਆਪਣੇ ਆਪ ਨੂੰ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦੇ, ਲੋਕਾਂ ਦੀ ਜ਼ਿੰਦਗੀ ਦਾ ਦੇਖੋ, ਇੱਕ ਜ਼ਿੰਦਗੀ ਇੱਕ ਬੰਦੇ ਨੇ ਆਪਣੀ ਜ਼ਿੰਦਗੀ 'ਚ ਬਚਾ ਲਈ ਨਾ, ਤੇ ਹਿੰਦੁਸਤਾਨ 'ਚ ਕੋਈ ਮਰੇਗਾ ਨਹੀਂ। ਤੇ ਜੇ ਅਸੀਂ ਇੰਨੇ ਕਾਬਲ ਹੀ ਨਹੀਂ ਹੈਗੇ ਕਿ ਅਸੀਂ ਇੱਕ ਜ਼ਿੰਦਗੀ ਬਚਾ ਸਕਦੇ ਹਾਂ, ਫਿਰ ਤੇ ਸਾਨੂੰ ਜਾਨਵਰ ਦੇ ਰੂਪ 'ਚ ਹੀ ਪੈਦਾ ਹੋਣਾ ਚਾਹੀਦਾ ਸੀਗਾ। ਮੈਨੂੰ ਲੱਗਦਾ ਕਿ ਜੇ ਕੋਈ ਆਦ ਆਦਮੀ ਦੇ ਰੂਪ 'ਚ ਪੈਦਾ ਹੋਇਆ ਤੇ ਹਿੰਦੁਸਤਾਨ 'ਚ ਪੈਦਾ ਹੋਇਆ, ਜਿੰਨੇ ਗੁਰੂ ਗ੍ਰੰਥ ਸਾਹਿਬ ਬਾਰੇ ਸੁਣਿਆ, ਜਿੰਨੇ ਗੁਰੂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਸੁਣਿਆ, ਜਿੰਨੇ ਸ਼੍ਰੀ ਰਾਮ ਬਾਰੇ ਸੁਣਿਆ, ਜਿੰਨੇ ਬਾਕੀ ਦੇਵੀ ਦੇਵਤਾਵਾਂ ਬਾਰੇ ਸੁਣਿਆ, ਉਹ ਬੰਦਾ ਆਤਮਾ, ਉਹਦੀ ਜਾਗਦੀ ਆਤਮਾ ਦਾ ਜ਼ਮੀਰ ਹੋਏਗਾ ਉਹਦਾ, ਉਹ ਕਿਸੇ ਨੂੰ ਬੰਦੇ ਨੂੰ ਜ਼ਖਮੀ ਨੂੰ ਸੜਕ ਤੇ ਮਰਦਾ ਵੇਖ ਕੇ ਉਹਦਾ ਰੂਹ ਕੰਬੇਗੀ ਤੇ ਉਹ ਉਹਨੂੰ ਬਚਾਏਗਾ ਜ਼ਰੂਰ, ਚਾਹੇ ਉਹਨੂੰ ਕਿੱਦ ਕਿੱਦਾਂ ਦੀ ਸਜ਼ਾ ਵੀ ਭੁਗਤਣੀ ਪਵੇ। ਦੇਖੋ, ਮੈਨੂੰ ਤਾਂ ਲੱਗਦਾ ਕਿ ਆਓ ਸਾਰੇ ਰਲ ਮਿਲ ਕੇ ਹਿੰਦੁਸਤਾਨ ਦੀ ਸੜਕਾਂ ਦੇ ਉੱਪਰ ਕੋਈ ਜ਼ਖਮੀ ਬੰਦਾ ਹੁੰਦਾ ਉਹਨੂੰ ਬਚਾਈਏ, ਤਾਂ ਕਿ ਕੋਈ ਜ਼ਖਮੀ ਵੀ ਸਾਡਾ ਪਰਿਵਾਰ ਦਾ ਸਦੱਸ ਵੀ ਹੋ ਸਕਦਾ, ਸਾਡਾ ਸਗਾ ਸੰਬੰਧੀ ਵੀ ਹੋ ਸਕਦਾ। ਉਹ ਨਹੀਂ ਤੇ ਭਰਾਵੋ ਸਾਡਾ ਦੇਸ਼ ਦਾ ਵਾਸੀ ਤੇ ਹੈ ਹੀ ਹੈ ਨਾ, ਸਾਡਾ ਹਮ ਵਤਨ ਤੇ ਹੈ ਹੀ ਹੈ ਨਾ।
ਬਿਲਕੁਲ ਡਾਕਟਰ ਸਾਹਿਬ, ਇੱਕ ਇਹ ਵੀ ਮੈਂ ਤੁਹਾਡੇ ਤੋਂ ਸਵਾਲ ਲਵਾਂਗਾ ਕਿ ਇਹ ਕਾਨੂੰਨ ਕਦੋਂ ਤੱਕ ਲਾਗੂ ਹੋਣ ਦੀ ਸੰਭਾਵਨਾ ਹੈ? ਕਾਨੂੰਨ ਬਣ ਤਾਂ ਗਿਆ, ਹਜੇ ਲਾਗੂ ਹੋਣ 'ਚ ਥੋੜਾ ਟਾਈਮ ਲੱਗੇਗਾ, ਉਹ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਮੈਂ ਤੇ ਕਹਿੰਦਾ ਮੈਂ ਤੇ ਕਹਿਣਾ ਚਾਹੁੰਦਾ ਹੈਗਾ, ਜਦੋਂ ਪ੍ਰੈਜ਼ੀਡੈਂਟ ਸਾਹਿਬ ਦੇ ਸਾਈਨ ਹੋ ਚੁੱਕੇ ਹੈ ਕਾਨੂੰਨ ਤੇ, ਫਿਰ ਤੇ ਇਹ ਕਾਨੂੰਨ ਇਮੀਡੀਏਟਲੀ ਲਾਗੂ ਹੋਣਾ ਚਾਹੀਦਾ ਤੇ ਗਵਰਨਮੈਂਟ ਆਫ ਇੰਡੀਆ ਨੂੰ ਆ ਜ਼ਰੂਰ ਇਹਦੀ ਇਹਦੇ ਉੱਪਰ ਕੋਸ਼ਿਸ਼ ਕਰਕੇ ਜਲਦੀ ਤੋਂ ਜਲਦੀ ਜਲਦੀ ਲਾਗੂ ਕਰਾਓ, ਤਾਂ ਕਿ ਕੋਈ ਜਿਹੜੀ ਹੈ ਅਨਭੋਲ ਜ਼ਿੰਦਗੀ ਉਹ ਸੜਕਾਂ ਦੇ ਉੱਪਰ ਮਰਨ ਨੂੰ ਨਾ ਛੱਡ ਦਈਏ। ਤੇ ਕਿਸੇ ਬੰਦੇ ਨੂੰ ਵੀ
ਇੱਕ ਹੋਰ ਸਵਾਲ ਮੈਂ ਤੁਹਾਡੇ ਤੋਂ ਲੈਣਾ ਚਾਹਾਂਗਾ ਡਾਕਟਰ ਸਾਹਿਬ, ਅਕਸਰ ਕੀ ਹੁੰਦਾ ਕਿ ਜਿਹੜੀਆਂ ਸੜਕਾਂ ਟੇਢੀਆਂ ਮੇਢੀਆਂ ਹੁੰਦੀਆਂ ਨੇ ਜਾਂ ਕੋਈ ਖੱਡਾ ਵੀ ਆ ਜਾਂਦਾ ਹੈ, ਉਹਦੇ ਨਾਲ ਵੀ ਕਈ ਵਾਰ ਹਾਦਸੇ ਵਾਪਰਦੇ ਨੇ। ਸਰਕਾਰ ਨੂੰ ਵੀ ਪੂਰੀਆਂ ਸਹੂਲਤਾਂ ਲੋਕਾਂ ਨੂੰ ਦੇਣੀਆਂ ਚਾਹੀਦੀਆਂ ਨੇ, ਇਹਦੇ ਬਾਰੇ ਕੀ ਕਹੋਗੇ?
ਨਹੀਂ, ਬਿਲਕੁਲ ਸਹੀ, ਤੁਸੀਂ ਬੜਾ ਤੁਸੀਂ ਵਾਜਿਬ ਸਵਾਲ ਕੀਤਾ ਹੈਗਾ। ਜੇ ਡਰਾਈਵਰ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਜਿਹੜੇ ਪੀ ਡਬਲਿਊ ਡੀ ਵਾਲੇ ਨੇ, ਜਿਨ੍ਹਾਂ ਨੇ ਸੜਕਾਂ ਦੀ ਜ਼ਿੰਮੇਵਾਰੀ ਜਾਂ ਨੈਸ਼ਨਲ ਹਾਈਵੇ ਵਾਲੇ ਨੇ, ਉਹਨਾਂ ਤੇ ਵੀ ਦੋ ਹਜ਼ਾਰ ਉੱਨੀ ਚ ਜਦੋਂ ਮੋਟਰ ਵਹੀਕਲ ਅਮੈਂਡਮੈਂਟ ਐਕਟ ਆਇਆ ਹੈਗਾ, ਉਹਨਾਂ ਦੇ ਉੱਪਰ ਵੀ ਸਜ਼ਾ ਦਾ ਪ੍ਰਾਵਧਾਨ ਕੀਤਾ ਹੋਇਆ ਕਿ ਜੇ ਤੁਸੀਂ ਸੜਕ ਮਾੜੀ ਬਣਾਓਗੇ ਤਾਂ ਤੁਹਾਨੂੰ ਵੀ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ, ਇੱਕ ਲੱਖ ਜੁਰਮਾਨਾ ਵੀ ਹੋ ਸਕਦਾ ਹੈ। ਲੋਕਾਂ ਨੂੰ ਆਪਣੇ ਜਿਹੜੇ ਰਾਈਟ ਨੇ ਉਹ ਜਾਣਨੇ ਪੈਣੇ ਹੈ। ਭਰਾਵੋ, ਹਿੰਦੁਸਤਾਨੀਓ, ਪੰਜਾਬ ਵਾਸੀਓ, ਸਾਰੇ ਰਲ ਮਿਲ ਕੇ ਸੜਕਾਂ ਨੂੰ ਸੁਰੱਖਿਅਤ ਬਣਾਈਏ ਤੇ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰਦਾ, ਚਾਹੇ ਉਹ ਸੜਕ ਬਣਾਉਣ ਵਾਲਾ ਹੋਵੇ, ਚਾਹੇ ਉਹ ਮੈਡੀਕਲ ਕੇਅਰ ਕਰਨ ਵਾਲਾ ਹੋਵੇ, ਚਾਹੇ ਕੋਈ ਇਨਫੋਰਸਮੈਂਟ ਏਜੰਸੀ ਦਾ ਬੰਦਾ ਹੋਵੇ ਤੁਹਾਡੇ ਤੁਹਾਡੇ ਨਾਲ ਵਧੀਕੀ ਕਰਦਾ, ਚਾਹੇ ਕੋਈ ਹੋਰ ਜੱਜ, ਕੋਈ ਵਕੀਲ ਹੋਵੇ, ਕਿਸੇ ਤਰ੍ਹਾਂ ਦਾ ਬੰਦਾ ਵੀ ਹੋਵੇ, ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਈਏ ਤੇ ਆਪਣੇ ਕਿਸੇ ਵੀ ਹਿੰਦੁਸਤਾਨੀ ਨਾਗਰਿਕ ਨੂੰ, ਆਪਣੇ ਸਗੇ ਸੰਬੰਧੀਆਂ ਨੂੰ ਸੜਕਾਂ ਤੇ ਮਰਨ ਵਾਸਤੇ ਨਾ ਛੱਡ ਦਈਏ। ਸਾਡੇ 'ਚ ਥੋੜ੍ਹੀ ਜਿਹੀ ਆਤਮਾ ਹੈਗੀ ਹੈ ਯਾਰ, ਆਓ ਇੱਕ ਦੂਜੇ ਨੂੰ ਰਲ ਮਿਲ ਕੇ ਬਚਾਈਏ। ਖੋਖਰ ਸਾਹਿਬ,
ਤੇ ਲਾਸਟ ਸਵਾਲ ਮੈਂ ਲਵਾਂਗਾ ਡਾਕਟਰ ਸਾਹਿਬ ਕਿ ਓਵਰ ਸਪੀਡ ਨਾਲ, ਮਤਲਬ ਤੇਜ਼ ਰਫ਼ਤਾਰ ਜ਼ਿਆਦਾ ਗੱਡੀਆਂ ਹੋਣ ਨਾਲ ਵੀ ਹਾਦਸੇ ਵਾਪਰਦੇ ਨੇ, ਇਹਦਾ ਕੀ ਹੱਲ ਹੈ? ਤੁਸੀਂ ਕਿਉਂਕਿ ਕੌਂਸਲ ਦੇ ਮੈਂਬਰ ਹੋ, ਤੁਸੀਂ ਸੁਝਾਅ ਦਿੰਦੇ ਰਹਿੰਦੇ ਹੋਵੋਗੇ ਤੇ ਸੁਝਾਅ ਉੱਥੇ ਆਉਂਦੇ ਵੀ ਹੋਣੇ, ਇਹਦਾ ਕੀ ਹੱਲ ਹੈ ਕਿ ਜਿਹੜੀ ਓਵਰ ਸਪੀਡ ਘੱਟ ਹੋ ਜਾਵੇ ਤੇ ਲੋਕਾਂ ਦੇ ਕੀਮਤੀ ਜਾਨਾਂ ਬਚ ਰਹਿਣ?
ਦੇਖੋ ਜੀ, ਉਹਦੇ ਵਾਸਤੇ ਤੇ ਤਿੰਨ ਈ ਹੀ ਹੈਗੇ ਨੇ: ਇਨਫੋਰਸਮੈਂਟ, ਇਨਫੋਰਸਮੈਂਟ, ਇਨਫੋਰਸਮੈਂਟ। ਪੁਲਿਸ ਨੂੰ ਆਪਣੀ ਇਨਫੋਰਸਮੈਂਟ ਤੇਜ਼ ਕਰਨੀ ਚਾਹੀਦੀ ਹੈ। ਜਦੋਂ ਅਸੀਂ ਚੰਡੀਗੜ੍ਹ ਜਾਂਦੇ ਹਾਂ ਤੇ ਅਸੀਂ ਆਪਣੀ ਸਪੀਡ ਗੱਡੀ ਦੀ ਘਟਾ ਲੈਂਦੇ ਹਾਂ। ਜਦੋਂ ਅਸੀਂ ਪੰਜਾਬ ਦਾ ਬਾਰਡਰ ਟੱਪ ਕੇ ਹਰਿਆਣੇ 'ਚ ਵੜਦੇ ਹਾਂ ਤੇ ਸਾਨੂੰ ਲੱਗ ਜਾਣਾ ਸ਼ੁਰੂ ਹੋ ਜਾਂਦਾ ਕਿ ਇੱਥੇ ਰਡਾਰ ਲੱਗੇ ਜਗ੍ਹਾ ਜਗ੍ਹਾ ਤੇ ਸਪੀਡ ਸਪੀਡ ਨੂੰ ਇੰਟਰਸੈਪਟ ਕਰਨ ਵਾਲੇ, ਤੇ ਸਪੀਡ ਅਸੀਂ ਓਵਰ ਸਪੀਡ ਕਰਾਂਗੇ ਸਾਡੀ ਗੱਡੀ ਫੜੀ ਜਾਣੀ ਹੈ। ਦੇਖੋ, ਸ਼ੁਰੂ ਤੋਂ ਹੀ ਸਜ਼ਾ ਦਾ ਡਰ ਹੀ ਇੱਕ ਹਿਊਮਨ ਬਿਹੇਵੀਅਰ ਨੂੰ ਚੇਂਜ ਕਰਨ 'ਚ ਕਾਮਯਾਬ ਹੁੰਦਾ ਹੈ। ਸੜਕੀ ਸੁਰੱਖਿਆ ਦੀ ਲੈਂਗੁਏਜ 'ਚ ਦੋ ਫੀਅਰ ਜਿਹੜੇ ਦੱਸੇ ਗਏ ਨੇ, ਇੱਕ ਦੱਸਿਆ ਗਿਆ ਫੀਅਰ ਆਫ ਬੀਇੰਗ ਕੌਟ, ਫੜੇ ਜਾਣ ਦਾ ਡਰ। ਦੂਜਾ ਦੱਸਿਆ ਗਿਆ ਹੈਗਾ ਫੀਅਰ ਆਫ ਬੀਇੰਗ ਪਨਿਸ਼ਡ। ਜੇ ਤੁਸੀਂ ਫੜੇ ਗਏ ਹੋ, ਤੁਹਾਨੂੰ ਸਜ਼ਾ ਦਾ ਡਰ ਹੋਣਾ ਚਾਹੀਦਾ, ਪਹਿਲਾਂ ਤੁਹਾਨੂੰ ਫੜੇ ਜਾਣ ਦਾ ਡਰ ਚਾਹੀਦਾ। ਜੇ ਆਹ ਦੋਵੇਂ ਡਰ ਹੋਣਗੇ ਤਾਂ ਨਾ ਅਸੀਂ ਓਵਰ ਸਪੀਡਿੰਗ ਕਰਾਂਗੇ, ਨਾ ਹੀ ਨਸ਼ੇ 'ਚ ਹੋ ਕੇ ਗੱਡੀ ਚਲਾਵਾਂਗੇ, ਨਾ ਹੀ ਸੀਟ ਬੈਲਟ ਤੋਂ ਹੈਲਮਟ ਤੋਂ ਬਿਨਾਂ ਗੱਡੀ ਚਲਾਵਾਂਗੇ ਤੇ ਸੜਕੀ ਨਿਯਮਾਂ ਦੀ ਪਾਲਣਾ ਕਰਾਂਗੇ, ਤਾਂ ਕਿ ਨਾ ਸਾਡਾ ਹਾਦਸਾ ਹੋਵੇ, ਨਾ ਕਿਸੇ ਹੋਰ ਨੂੰ ਅਸੀਂ ਮਰਨ ਤੋਂ ਬਚਾਈਏ, ਕਿਉਂਕਿ ਬਚਾਓ ਵਿੱਚ ਹੀ ਬਚਾਓ ਹੈ। ਅੱਜ ਮੈਂ ਬਚਾਂਗਾ ਤੇ ਮੈਂ ਕਿਸੇ ਦੂਜੇ ਨੂੰ ਬਚਾਵਾਂਗਾ, ਜੇ ਮੈਂ ਹੀ ਮਰ ਗਿਆ ਤੇ ਦੂਜੇ ਨੂੰ ਕਿੱਥੋਂ ਬਚਾਵਾਂਗਾ?
ਤੇ ਲਾਸਟ ਇੱਕ ਐਵੇਂ ਦਾ ਅੰਕੜਾ ਵੀ ਦੱਸੋ ਕਿ ਹਰ ਸਾਲ ਭਾਰਤ ਦੇ ਵਿੱਚ ਸੜਕੀ ਹਾਦਸਿਆਂ ਕਾਰਨ ਕਿੰਨੀਆਂ ਮੌਤਾਂ ਹੋ ਜਾਂਦੀਆਂ?
ਇੱਕ ਲੱਖ ਸੱਤਰ ਹਜ਼ਾਰ ਤੇ ਗੌਰਮੈਂਟ ਦਾ ਅੰਕੜਾ ਹੈ ਜੀ, ਤੇ ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਅੰਕੜਾ ਹੈਗਾ ਉਹ ਤਕਰੀਬਨ ਢਾਈ ਲੱਖ ਦੇ ਆਸ-ਪਾਸ ਹੈ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਜਿਹੜਾ ਸਪੋਰਟ ਤੇ ਡੈਥ ਹੋ ਗਈ ਉਹਨੂੰ ਰਿਕਾਰਡ ਕਰਦੀਆਂ ਨੇ।
ਅੱਛਾ,
ਜਿਹੜੀ ਸੁਪਰੀਮ ਕੋਰਟ ਦੀ ਹਦਾਇਤ ਹੈਗੀ ਹੈ ਕਿ ਪਹਿਲੇ ਤੀਹ ਦਿਨਾਂ ਦੇ ਵਿੱਚ, ਜਿਹੜੀ ਹਾਦਸੇ ਤੋਂ ਤੀਹ ਦਿਨਾਂ ਦੇ ਅੰਦਰ ਅੰਦਰ ਤੁਸੀਂ ਦੇਖੋਗੇ ਕਿ ਤੁਹਾਨੂੰ ਰਿਪੋਰਟ ਆਉਂਦੀ ਹੈ ਇੱਕ ਮਰ ਗਿਆ ਪੰਜ ਜ਼ਖਮੀ, ਆਉਂਦੀ ਹੈ ਨਾ ਜੀ, ਇੱਕ ਮਰ ਗਿਆ ਪੰਜ ਜ਼ਖਮੀ ਇੱਕ ਹਾਦਸੇ 'ਚ। ਤੇ ਜਿਹੜੇ ਪੰਜ ਜ਼ਖਮੀ ਹੁੰਦੇ ਨੇ ਉਹ ਵੀ ਸੀਰੀਅਸ ਹੁੰਦੇ ਨੇ, ਜੇ ਉਹਨਾਂ 'ਚ ਕੋਈ ਦੋ ਮਰ ਜਾਂਦੇ ਨੇ ਤਾਂ ਉਹਦੀ ਰਿਪੋਰਟ ਤੁਹਾਡੇ ਕੋਲ ਉਹ ਉਹ ਅੰਕੜੇ ਵਿੱਚ ਨਹੀਂ ਆਉਂਦਾ। ਇਸ ਕਰਕੇ ਅੰਕੜਿਆਂ 'ਚ ਫਰਕ ਆ ਜਾਂਦਾ ਹੈ। ਤੇ ਐਡੀ ਵੱਡੀ ਜਦੋਂ ਸੰਖਿਆ ਮਰਨ ਮਰਨ ਵਾਲਿਆਂ ਦੀ ਹੋਵੇ, ਤੁਸੀਂ ਦੇਖੋ ਹਰ ਤੀਜੇ ਮਿੰਟ 'ਚ ਹਿੰਦੁਸਤਾਨ 'ਚ ਇੱਕ ਬੰਦਾ ਸੜਕੀ ਸੜਕੀ ਹਾਦਸਿਆਂ 'ਚ ਹੋਣ ਵਾਲੀ ਮੌਤ ਦਾ ਸ਼ਿਕਾਰ ਹੁੰਦਾ। ਤੇ ਅਸੀਂ ਆਪਣੇ ਆਪ ਨੂੰ ਕਿਉਂ ਨਾ ਬਚਾਈਏ? ਫਿਰ ਕਿਉਂ ਡਰਾਈਵਰਾਂ ਨੂੰ ਅੱਛੀ ਅੱਛੀ ਤਰ੍ਹਾਂ ਸਕਿੱਲ ਦੀ ਟ੍ਰੇਨਿੰਗ ਨਾ ਦਈਏ? ਕਈ ਚੀਜ਼ਾਂ ਨੇ ਜਿਹੜੀਆਂ ਸਰਕਾਰਾਂ ਜਿਹੜੀ ਇੰਪਲੀਮੈਂਟ ਹੀ ਨਹੀਂ ਕਰਦੀਆਂ। ਮੈਂ ਪਿੱਛੇ ਜਿਹੇ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ 'ਚ ਕੀਤੀ ਸੀ, ਉੱਥੇ ਅੰਕੜਾ ਪੇਸ਼ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਬੰਦਾ ਹਰ ਟੈਸਟ 'ਚੋਂ ਫੇਲ ਹੋ ਜਾਂਦਾ, ਲੇਕਿਨ ਡਰਾਈਵਿੰਗ ਟੈਸਟ 'ਚੋਂ ਫੇਲ ਨਹੀਂ ਜੇ ਹੁੰਦਾ।
ਬਿਲਕੁਲ, ਇਹ ਹੈ ਗੱਲ।
ਛਿਆਨਵੇਂ ਪਰਸੈਂਟ ਪਾਸ ਪਰਸੈਂਟੇਜ ਹੈ ਡਰਾਈਵਿੰਗ ਟੈਸਟ ਦੀ। ਸਾਡੀ ਗੱਡੀ ਜਿੱਥੇ ਮਰਜ਼ੀ ਜਾ ਕੇ ਫੇਲ ਹੋ ਜਾਵੇ, ਜਦੋਂ ਪਾਸਿੰਗ ਹੁੰਦੀ ਹੈ ਨਾ ਵਹੀਕਲ ਦੀ ਪਾਸਿੰਗ, ਸਾਡੀ ਗੱਡੀ ਉੱਥੇ ਵੀ ਫੇਲ ਨਹੀਂ ਹੁੰਦੀ। ਸਾਡੀਆਂ ਗੱਡੀਆਂ ਹੰਡਰਡ ਪਰਸੈਂਟ ਵਹੀਕਲ ਟੈਸਟਿੰਗ 'ਚ ਵੀ ਪਾਸ, ਸਾਡੇ ਡਰਾਈਵਰ ਵੀ ਪਾਸ, ਤੇ ਫਿਰ ਮਰਨਾ ਤੇ ਅਸੀਂ ਹੈ ਹੀ ਹੈ। ਤਾਂ ਹੀ ਅਸੀਂ ਹਿੰਦੁਸਤਾਨ 'ਚ ਪਹਿਲੇ ਨੰਬਰ ਦਾ ਸੂਬਾ ਵਾ ਜਿਹਦੇ ਸਾਡੀ ਫੈਟੈਲਿਟੀ ਰੇਟ ਜਿਹੜੀ ਹੈ ਅਠੱਤਰ ਪਰਸੈਂਟ ਆ। ਮਤਲਬ ਕਿ ਸੌ ਐਕਸੀਡੈਂਟ ਹੁੰਦੇ ਨੇ ਤੇ ਅਠੱਤਰ ਬੰਦੇ ਸਾਡੀ ਸੜਕਾਂ ਦੇ ਉੱਪਰ ਮਾਰੇ ਜਾਂਦੇ ਨੇ। ਬੜਾ ਭਿਆਨਕ ਅੰਕੜਾ ਹੈਗਾ। ਇਸ ਕਰਕੇ ਜੇ ਚੰਗਾ ਡਰਾਈਵਰ ਨਹੀਂ ਹੈ, ਚੰਗੀ ਗੱਡੀਆਂ ਨਹੀਂ ਹੈ, ਤੇ ਬੰਦੇ ਨੇ ਤੇ ਮਰਨਾ ਹੀ ਹੈ, ਉਹਨੇ ਮਾਰਨਾ ਹੀ ਹੈ। ਉਹਦੇ ਹੱਥ 'ਚ ਤੁਸੀਂ ਨਾ ਇੱਕ ਪਾਗਲ ਦੇ ਹੱਥ 'ਚ ਤੁਸੀਂ ਏ ਕੇ ਸੰਤਾਲੀ ਦੇ ਦਿੱਤੀ, ਉਹਦਾ ਲੋਕ ਦਿੱਤਾ ਖੋਲ, ਜਾ ਸੜਕਾਂ ਤੇ ਜਾ ਤੇ ਮਰਜ਼ੀ ਆ ਚਲਾਈ ਜਾ ਤੇ ਬੰਦੇ ਮਾਰੀ ਜਾ। ਇਸ ਕਰਕੇ ਸਾਨੂੰ ਉਹਨੂੰ ਉਹਨੂੰ ਨਕੇਲ ਪਾਉਣ ਦੀ ਜ਼ਰੂਰਤ ਹੈ। ਜਿਹੜਾ ਡਰਾਈਵਰ ਹੈ, ਜਿਹੜਾ ਪਾਗਲ ਹੈ, ਜਿਹਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਤੇ ਉਹਦੇ ਹੱਥ 'ਚ ਆ ਇੱਦਾਂ ਦਾ ਦੇਣਾ ਨਹੀਂ ਚਾਹੀਦਾ। ਇਸ ਤਰ੍ਹਾਂ ਹੀ ਜਿਹੜੀ ਖੁੱਲੀ ਹੋਈ ਬੰਦੂਕ ਹੈ, ਜਿਹਦੀ ਗੱਡੀ ਹੈ, ਉਹ ਵੀ ਉਹਦੇ ਹੱਥ 'ਚ ਨਹੀਂ ਦੇਣੀ ਚਾਹੀਦੀ ਤਾਂ ਕਿ ਉਹ ਬੰਦੇ ਮਾਰੀ ਜਾਵੇ। ਆਓ ਰਲ ਮਿਲ ਕੇ ਸੜਕਾਂ ਤੇ ਸੁਰੱਖਿਅਤ ਪੰਜਾਬ ਬਣਾਈਏ, ਸੜਕਾਂ ਤੇ ਸੁਰੱਖਿਅਤ ਹਿੰਦੁਸਤਾਨ ਬਣਾਈਏ। ਨਾ ਕੋਈ ਸਾਡੇ ਕੋਲੋਂ ਮਰੇ, ਨਾ ਕੋਈ ਸਾਡਾ ਆਪਣਾ ਮਰੇ। ਬਚਾਓ ਵਿੱਚ ਹੀ ਬਚਾਓ ਆ।
ਬਿਲਕੁਲ,
ਸਾਰੇ ਰਲ ਮਿਲ ਕੇ ਸੜਕਾਂ ਨੂੰ ਸੁਰੱਖਿਅਤ ਬਣਾਈਏ। ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ।
Thank you.
ਸੋ ਇਹ ਸੀ ਡਾਕਟਰ ਕਮਲ ਸੋਹੀ, ਜਿਨ੍ਹਾਂ ਨੇ ਬਹੁਤ ਸਾਰੇ ਸੁਝਾਅ ਦਿੱਤੇ ਨੇ ਜੋ ਕੀਮਤੀ ਜਾਨਾਂ ਨੇ ਸੜਕੀ ਹਾਦਸਿਆਂ ਕਾਰਨ ਮੌਤ ਦੇ ਮੂੰਹ 'ਚ ਚਲੀਆਂ ਜਾਂਦੀਆਂ ਨੇ, ਉਹਨੂੰ ਬਚਾਉਣ ਵਾਸਤੇ। ਸੋ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਹੜਤਾਲਾਂ ਛੱਡ ਕੇ ਘੱਟੋ ਘੱਟ ਸਹੀ ਡਰਾਈਵਰੀ ਜ਼ਰੂਰ ਸਿੱਖੋ।